ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਪਸ਼ੂ ਦੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ ਹੈ ਵੀ ਆਪਣੀ ਖਰੀਦਦਾਰੀ ਕਰ ਸਕਦਾ। ਜੇ ਕੋਈ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਤਸੱਲੀ ਕਰੋ। ਗੱਭਣ ਪਸ਼ੂ ਤਿੱਪ ਕੇ ਵਰਾ ਕੇ ਖੜੋ, ਕੋਈ ਲਾਹਮੇ ਵਾਲੀ ਗੱਲ ਨਾ ਰਵੇ। ਸੱਜਣੋ, ਅੱਜ ਪਹੁੰਚੇ ਹਾਂ ਪਿੰਡ ਲਜਾਮ ਵਾਲਾ, ਨੇੜੇ ਰਹਿ ਗਿਆ ਹਾਰਫਕੇ, ਜ਼ਿਲ੍ਹਾ ਇਹਨੂੰ ਪੈ ਗਿਆ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ।
ਫਿਰੋਜ਼ਪੁਰ।
ਬਾਈ ਲਵ ਕੋਲ ਸੱਜਣੋ ਪਹੁੰਚੇ ਆ ਤੇ ਪੰਜ ਮਹੀਂ ਸੱਜਣੋ ਵਿਖਾਉਣ ਲੱਗੇ ਆ। ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਆ, ਬਣੇ ਰਹੋ ਐਂਡ ਤੱਕ। ਬਾਈ ਲਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਸਿੱਧਾ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਆ। ਐਡਰੈਸ ਕਰੀਏ ਬਾਈ ਜੀ ਨੋਟ।
ਪਿੰਡ ਨਿਜ਼ਾਮ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਸਿਟੀ ਫਿਰੋਜ਼ਪੁਰ ਜੀ।
ਠੀਕ ਆ।
ਨਾਲ ਆਪਣੇ ਹਰਫਕੇ ਦੇ ਮੱਲਾਂ ਵਾਲਾ ਨਾਲ ਹੀ ਲਾਗੇ ਪੈਂਦਾ ਜੀ।
ਮੋਬਾਈਲ ਨੰਬਰ ਜੀ?
7986046417 ਜੀ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਸਾਂਝੇ ਕਰਨੇ ਡਿਟੇਲ?
ਆ ਚਾਰ ਮੱਝਾਂ ਦੇ ਇੱਕ ਗਾਂ ਹੈ ਜੀ।
ਪੰਜ ਐਨੀਮਲ ਆ ਗਏ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਸੂਈ ਤੋਂ ਕਰੀਏ ਸ਼ੁਰੂਆਤ ਤੋਂ।
ਸੂਈ ਤੋਂ, ਸੂਈ ਤੋਂ ਆਏ।
ਲਓ ਜੀ ਸੱਜਣੋ, ਸੂਈ ਸਵਾਈ, ਮਗਰ ਵੀ ਫੀਮੇਲ ਕੱਟੀ ਹੈ ਨਾ?
ਕੱਟੀ ਹੈ ਜੀ, ਕੱਟੀ।
ਲਓ ਜੀ, ਡਬਲ ਫਾਇਦਾ ਆ ਗਿਆ। ਸਿਰ ਖੁੱਲਾ ਹੋਊਗਾ ਤੇ ਦੁੱਧ ਕਿੰਨਾ ਗਿਆ?
9 ਕਿਲੋ ਦੁੱਧ ਹੈਗਾ ਜੀ, ਸਹੀ ਹੈ ਥੱਲੇ ਜਿਹੜਾ।
9 ਕਿਲੋ। ਚੱਲ ਤੋਰ ਦੇ ਮੇਰਾ ਵੀਰ।
ਹੜ।
ਲਓ ਸੱਜਣੋ ਤੇ ਅੱਛਾ ਜੀ, ਬਿਲਕੁਲ ਚੋਣ ਓਕੇ ਹੈ।
ਚਵਾ ਚੂ ਬੜਾ ਲੱਗਾ ਮੈਂ। ਹਾਂਜੀ।
ਲਓ ਜੀ, ਆਹ ਲੇਵਾ ਜੀ ਤੇ ਬਾਹਰ ਤੋਰਾ ਤੁਹਾਨੂੰ ਚੈੱਕ ਕਰਵਾ ਦਿੰਨੇ। ਇੱਧਰ ਨੂੰ ਲਾਇਓ ਜੀ ਐਨੂੰ।
ਨਾਲ ਨੂੰ ਲਿਆ।
ਲਓ ਸੱਜਣੋ, ਕਰੋ ਚੈੱਕ। ਲਿਓ ਬਾਈ ਜੀ, ਘੁਮਾ ਲਿਓ।
ਚੋਣ ਚੂਣ ਇੱਕ ਨੰਬਰ ਹੈ। 9 ਕਿਲੋ ਦੁੱਧ ਜਿਹੜਾ ਸਹੀ ਕੰਡੇ ਵਾਲਾ ਹੈਗਾ।
ਅੱਛਾ ਜੀ,
ਸੂਆ ਦੂਜਾ ਜੀ ਮੰਨ ਲਓ ਕਿ ਤੀਜਾ ਮੰਨ ਲਓ, ਸਿੰਗ ਥੋੜਾ ਖੁੱਲਾ ਲੈ ਗਈ ਹੈਗੀ ਝੋਟੀ।
ਠੀਕ ਆ। ਤੇ ਕੀਮਤ ਬਾਈ ਜੀ?
ਮੁੱਲ 80 ਕਰਦੇ ਹਾਂ ਨਾ, 75,000 ਦੀ ਮੈਂ ਦੇ ਦਾਂਗੇ ਜੀ।
75,000 ਦੀ?
ਹਾਂਜੀ, ਦੇ ਦਾਂਗੇ ਹਾਂ ਨਾ।
ਹਾਂ ਨਹੀਂ ਤੇ ਉਹ ਕਰਨਾ ਕੋਈ ਹਜ਼ਾਰ ਦੋ ਹਜ਼ਾਰ।
ਹਾਂਜੀ। ਨਹੀਂ, 75 ਦੀ ਦੇ ਦਾਂਗੇ ਮੈਂ। ਤਾਜੀ ਇਹ ਸਾਰੀ ਪੰਜਾਂ ਛਿਆਂ ਦਿਨਾਂ ਸਹੀ ਹੈ ਜੀ।
ਵਾਹ ਵਾਹ ਵਾਹ। ਲਓ ਜੀ, ਦੂਜੇ ਨੰਬਰ ਤੇ ਗੱਭਣ ਆ ਗਈ।
ਗੱਬਣ ਮੈਂ, ਗੱਬਣ ਆ ਜੀ।
ਦਿਨ ਕਿੰਨੇ ਕੁ ਬਾਈ ਜੀ ਰਹਿ ਗਏ?
ਅਜੇ 10 ਦਿਨ ਮੈਂ ਲੈ ਜੂ, ਜੇ ਗੂੰਦ ਹੀ ਆਉਂਦੀ ਜੀ।
ਵਾਹ ਵਾਹ ਵਾਹ, ਕੀ ਬਾਤ।
12 13 ਕਿਲੋ ਦੁੱਧ ਦੇ ਜੂ ਮੈਂ ਖੁੱਲਾ, ਕੱਦ ਵਜਣ ਵਾਲੀ ਮੈਂ।
ਠੀਕ ਹੈ, ਤੋਰ ਦੋ। ਸਿਰ ਸੁਰ ਦੀ ਬਾਹਲੀ ਚੰਗੀ ਆ ਨਾ।
ਹਾਂਜੀ।
ਲਓ ਜੀ, ਬਿੱਲੀ ਮਣ ਕੀ ਅੱਖ ਆ ਗਈ ਆ ਤੇ ਥਣਾਂ ਦੀ ਤੇ ਭਾਰ ਪਿੱਛੇ ਦੀ ਗਾਰੰਟੀ।
ਬਿੱਲੀ ਅੱਖ, ਹਾਂਜੀ। ਪਰ ਆਪਣੀ ਗਰੰਟੀ ਗੱਲ ਕੋਈ ਉਵੇਂ ਮੰਗਾ ਲਿਆ ਆਪਾਂ, ਪਹਿਲਾਂ ਥਣ ਟਪਾਂਗਾ ਫੇਰ ਪੈਸੇ ਲਾਂ ਘਰੇ, ਸਿੱਧੀ ਛਾੜਾਂ ਗੱਲ ਹੀ ਕੋਈ ਨਹੀਂ।
ਓਕੇ ਬਾਈ ਜੀ, ਠੀਕ ਹੈ ਜੀ। ਪਹਿਲੋਂ ਤਸੱਲੀ, ਫਿਰ ਪੈਸੇ ਅਗਲੇ ਤੋਂ ਲਵਾਂਗੇ।
ਫੇਰ ਪੈਸੇ।
ਤੇ ਬਾਈ ਜੀ ਕੀਮਤ ਇਹਦੀ?
ਮੁੱਲ 90 ਕਰਦੇ, 85,000 ਦੀ ਮੈਂ ਦੇ ਦਾਂਗੇ।
ਹਾਂ ਨਾ ਹੀ ਤੇ ਕਰਨਾ ਕੋਈ ਪਿਆਰ ਮੁਹੱਬਤ।
ਮਾਨਤਨ ਕਰਦਾ ਕੋਈ ਦੂਰੋਂ ਨੇੜੇ ਗੱਲ ਹੀ ਕਰਦਾ, ਕੋਈ ਗੱਲ ਨਹੀਂ।
ਕਿੰਨਾ ਕੁ? 2000 ਦਾ?
ਅਜੇ ਬੰਨੀ ਦੇ ਦਾਂ, ਕੋਈ ਗੱਲ ਨਹੀਂ।
83 ਦੀ ਦੇ ਦਈਏ? ਦੇ ਦੇ 83,000 ਦੀ। ਲਓ ਜੀ, ਤੀਜੇ ਨੰਬਰ ਤੇ ਵੀ ਆ ਗਈ ਸੱਜਣੋ, ਹਨਾ?
ਨੀਲੀ ਦਾ ਵੀ ਪੱਖ ਰੱਖਦੀ ਮੈਂ ਥੱਲੋਂ ਚੰਗੀ
ਲਓ ਜੀ, ਲੇਵਾ ਵੇਖੋ,
ਲੇਵਾ ਦੇ ਬਣਾਵੇਗੀ ਮੈਂ ਸੀਲ ਬੜੀ।
ਗੱਭਣ ਹੈ ਨਾ।
ਹਾਂਜੀ ਹਾਂਜੀ, ਆਏ ਖੁੱਲੇ ਖੁੱਲੇ ਗੁੰਦਰ ਹੀ ਆਉਂਦੀ ਹੈ ਜੀ।
ਠੀਕ ਹੈ, ਦਿਨ 8 ਲੈ ਜਾਓ। ਬਿਲਕੁਲ ਪੁੜੇ ਪੜੇ ਅਜੇ।
ਪਿੱਛੇ ਤੋਂ ਪਤਾ ਹੀ ਨਹੀਂ ਸੂਣਾ ਹਲੇ। ਝੋਟੀ ਹੁਣ ਸੇਵਾ ਹੀ ਨਹੀਂ ਹੋਈ ਕਿਸੇ ਦਾ।
ਅੱਛਾ,
ਆਹ ਬੂਥੀ ਵੇਖੋ ਮੈਂ ਨਹੀਂ ਲੈ।
ਵਾਹ ਵਾਹ, ਸੋਹਣੀ ਆ, ਨਿੱਕੀ ਫੇਸ ਕੁਆਲਿਟੀ।
ਹਾਂ, ਸਿੰਗ ਵੀ ਨਿੱਕਾ ਲੱਗਾ। ਚੱਲ ਤੋਰ, ਚੱਲ ਆ ਜਾ, ਲੈ ਜਾ, ਚੱਲ ਮੋੜ ਲਿਆ, ਮੋੜ ਲਿਆ, ਆ ਜਾ, ਮੋੜ ਲਿਆ, ਆ ਜਾ, ਆ ਜਾ, ਖਿੱਚ ਲੈ, ਖਿੱਚ ਲੈ, ਖਿੱਚ ਲੈ।
ਲਓ ਜੀ, ਲਓ ਜੀ, ਨਿੱਕਾ ਵਪਾਰੀ ਵੀ ਆ ਗਿਆ ਸੱਜਣੋ। ਲਾ ਫੜ ਆਪ ਕਰਦਾ ਹੈਗਾ ਪਰ ਨਹੀਂ ਅਜੇ ਛੋਟਾ।
ਅਜੇ ਛੋਟਾ ਨਾ।
ਜਾਚ ਸਿੱਖ ਜਾਊਗਾ ਪੂਰੀ।
ਬਣ ਗਈ, ਚੱਲ ਬਸ ਠੀਕ। ਕਹਿੰਦਾ ਬਣ ਗਈ।
ਦਿਨ 10 ਲੈ ਜੂਗੀ।
ਖੁੱਲੇ ਖੁੱਲੇ ਲੈ।
ਹਾਂ ਬਿਲਕੁਲ ਬਿਲਕੁਲ
ਛੋਟੀ ਉਹਨਾਂ ਟੀਕਾ ਨੀਲੀ ਰਾਵੀ ਦਾ ਭਰਾਇਆ ਗਾਂ ਬੱਚਾ ਚੰਗਾ ਦੇਗੀ ਤੇ ਨੀਲੀ ਰਾਵੀ ਨਸਲ ਆਈ ਨਹੀਂ।
ਜੀ। ਤੇ ਰੇਟ ਬਾਈ ਜੀ
85 ਮੁੱਲ ਕਰਦੇ, 80,000 ਦੀ ਮੈਂ ਦੇ ਦਾਂਗੇ।
ਹੋਰ ਕਰਨਾ ਮਾਨਤਨ
ਮੈਂ ਤਾਂ ਠੀਕ ਹੈ ਯਾਰ, ਚੱਲ ਕਰ ਦਾਂਗੇ ਮਾਨਤਨ, ਕੋਈ ਹਜ਼ਾਰ ਛੱਡ ਦਾਂਗੇ।
ਵੇ ਲੱਗਦਾ ਨਹੀਂ ਖੁਸ਼ੀ। ਕਿੰਨਾ ਕੁ? 80 ਚੋਂ ਦੋ ਨਾ ਛੱਡ ਦਈਏ, 78 ਦੀ।
ਹਾਂ ਚੱਲ ਦੋ ਛੱਡ ਦਾਂਗੇ, ਦੇ ਦਾਂਗੇ। ਮੈਂ ਬੰਨੀ ਬੁੰਨੀ ਥੱਲੋਂ ਬੱਲੀ ਮੈਂ।
ਓਕੇ, ਬਾਨੀ ਚੰਗੀ ਆ, ਬੰਨ ਲਓ ਪੂਰੇ ਬਣੋ।
ਹਾਂ, ਅੱਗੇ ਆ ਗਈ ਵੱਡੀ ਮੈਂ ਗੱਭਣ,
ਠੀਕ ਆ, ਕਿਆ ਬਾਤ ਹੈ।
10 ਦਿਨ ਇਹ ਵੀ ਲੈ ਜਾਓ, ਗੁੰਦਰ ਹੀ ਆਉਂਦੀ, ਬੰਨੀ ਬੜੀ ਥੱਲੋਂ, ਆਪਣੇ ਖਾਸ ਬੰਦੇ ਤਾਂ ਹੀ 14-15 ਕਿਲੋ ਦੁੱਧ ਕੱਢਦੀ ਮੈਂ।
ਇਹ ਜੈਡ ਬਲੈਕ ਆ, ਮੈਂ ਪੂਰੀ ਪੂਰੀ ਜ਼ਬਰਦਸਤ ਮੈਂ, ਹਨਾ।
ਹਰਿਆਣੇ ਚੋਂ ਮੈਂ ਆਈ ਏ, ਜੈਡ ਬਲੈਕ। ਹਾਂਜੀ, ਹਰਿਆਣੇ ਦੀ ਏ, ਵੱਡੀ ਕੱਦ ਬਹੁਤ ਹੀ ਫੁੱਲ ਏ।
ਸੂਆ ਕਿੰਨਾ ਸੋਹਣਾ ਬਾਈ ਲਵ?
ਸੂਆ ਐਤਕੀ ਸੁਣਾ ਤੀਜਾ।
ਤੀਜਾ।
ਹਾਂਜੀ,
ਠੀਕ, ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ?
14-15 ਕਿਲੋ ਦੁੱਧ ਖੁੱਲਾ ਕੱਢਦੀ ਮੈਂ, ਤੁਹਾਨੂੰ ਪਤਾ ਲੱਗ ਕੇ ਬੈਠ ਪੂਰਾ ਮੈਂ ਨਾ ਵੇ ਕਿੱਡਾ ਖੁੱਲੇ ਖੁੱਲੇ
ਦਿਨ ਲੈ ਜੂ 10 ਹਨਾ, 10 ਦਿਨ ਸੱਜਣੋਂ ਖੁੱਲੇ ਡੁੱਲੇ ਲੈ ਜੂਗੀ ਜੀ।
ਪੂਰਾ ਕੱਦ ਮੈਨੂੰ ਵੱਡੀ ਮੈਂ।
ਲੈ ਆ।
ਤਿੱਪਨ ਤੁੱਪਨ ਜੇ ਇੱਕ ਨੰਬਰ, ਕੋਈ ਕੁਛ ਨਹੀਂ, ਭਾਰ ਪਿੱਛੇ ਦੀ ਆਪਣੀ ਗਰੰਟੀ ਹੁੰਦੀ।
ਅੱਛਾ, ਵਾਹ ਵਾਹ ਵਾਹ, ਚੰਗੀ ਆ ਮੈਂ, ਹਨਾ। ਪਿੱਠ ਪੁੜਾ ਵੇਖ ਕਿੱਡਾ ਚੌੜਾ ਲੱਗਾ ਮੈਂ। ਲਓ ਜੀ, ਤੇ ਕੀਮਤ ਬਾਈ ਜੀ ਇਹਦੀ?
ਮੁੱਲ ਇੱਕ 10 ਕਰਦੇ, ਇੱਕ 5 ਦੀ ਮੈਂ ਦੇ ਦਾਂਗੇ।
ਇੱਕ ਪੰਜ ਦੀ, ਇੱਕ ਦੋ ਦੀ ਨਾ ਕਰਦੀ।
ਹਾਂਜੀ,
ਹਾਂ ਨਾ
ਚਲੋ ਮੌਕੇ ਤੇ ਕਰ ਲਾਂਗੇ ਮਾਨਤਨ, ਕੋਈ ਗੱਲ ਨੀ।
ਕਰ ਦਿਓ। ਲਾਇਓ ਵੈੜ ਕੱਢ ਕੇ ਬਾਹਰ ਨੂੰ।
ਸੂਈ ਸਵਾਈ ਹੈ ਨਾ?
ਹਾਂਜੀ ਹਾਂਜੀ।
ਲਓ ਜੀ, ਤੇ ਇਹਦੀ ਵੀਡੀਓ ਵੀ ਆਪਣੇ ਕੋਲ ਹੈਗੀ ਹੈ,
ਆਪਣੇ ਕੋਲ ਹੈਗੀ ਵੀਡੀਓ ਇਹਦੀ, ਗੱਬਣ ਦੀ ਵੀਡੀਓ ਸਾਰੀ, ਸੂਈ ਨੂੰ ਮਹੀਨਾ ਆਇਆ ਕਿ ਸੱਜਣ ਨੂੰ ਦਿੱਤੀ ਸੀ ਆਪਾਂ ਤੇ ਉਹ ਨਾ ਕੋਈ ਪ੍ਰੋਬਲਮ ਪੈ ਗਈ ਤੇ ਉਸ ਕਰਕੇ ਸੇਵਾ ਨਹੀਂ ਹੋਈ ਗਾਂ ਦੀ।
ਦਿਖਾ ਦਿਓ। ਲਓ ਸੱਜਣੋ, ਆਹ ਗੱਬਨ ਦੀ ਵੀਡੀਓ ਜੇ, ਜਿਹੜੀ ਗੱਬਨ ਤਿਆਰ ਸੀ, ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਨਾ, ਬੱਚਾ ਹੈਗਾ।
ਵੀਡੀਓ। ਹਾਂਜੀ, ਮਹੀਨਾ ਆਇਆ, ਬੱਚਾ ਮਗਰ।
ਤੇ ਹੁਣ ਦੁੱਧ ਕਿੰਨਾ?
ਦੁੱਧ ਇਸ ਟਾਈਮ 12 ਕਿਲੋ, 10 ਦਿਨ ਕੋਈ ਸੇਵਾ ਕਰੇ 16 17 ਕਿਲੋ ਦੁੱਧ ਕਰ ਜਾਏਗਾ।
12 ਕਿਲੋ ਮੌਕੇ ਦਾ ਦੁੱਧ ਆ।
ਤੜਕੇ ਲਿਆਂਦੀ ਹਲੇ। ਹਾਂ, ਅੱਜ ਸੁਬਾਹ ਹੀ ਆਈ।
ਅੱਛਾ, ਅੱਜ ਹੀ ਆਈ ਹੈ।
ਅੱਜ ਹੀ ਅੱਜ।
ਲਓ ਸੱਜਣੋ, ਆਈ ਵੀ ਅੱਜ।
ਕੋਈ ਕਾਰਨ ਉਹਦੇ ਮੁਸੀਬਤ ਪੈ ਗਈ, ਫਿਰ ਉਹਨੇ ਕਿਹਾ ਚੱਲ ਆਇਓ, ਕੋਈ ਗੱਲ ਨਹੀਂ।
ਠੀਕ ਆ।
ਇਹ 95,000 ਦੀ ਗਾਂ ਦਿੱਤੀ ਉਦੋਂ।
ਅੱਛਾ ਅੱਛਾ, ਓਕੇ ਜੀ। ਹੁਣ ਤਾਂ ਜਾਇਜ਼ ਹੀ ਆ ਨਾ?
ਜਾਇਜ਼ ਰੇਟ ਦੇ ਦਾਂ, ਕੋਈ ਗੱਲ ਨਹੀਂ। ਆ ਜਾ ਕਰਾਂ।
ਕਿੰਨਾ ਕੁ?
40,000 ਦੀ ਦੇ ਦਾਂਗੇ।
40,000 ਦੀ ਸਿਰਫ।
ਹੋਰ ਹੋਰ
ਤੇ ਬੱਚਾ ਵੀ ਸੱਜਣੋ ਹੈਗਾ, ਮਹੀਨਾ ਹੋ ਗਿਆ ਸੂਈ ਨੂੰ, 12 ਕਿਲੋ ਦੁੱਧ ਇਹਦੇ, ਸਿਰਫ 40,000 ਦੀ ਇਹ ਮਿਲ ਜੂਗੀ ਹੁਣ।
ਦੁੱਧ 12 ਕਿਲੋ ਹੈ।
ਹਾਂ, ਕੋਈ ਪ੍ਰੋਬਲਮ ਪੈ ਗਈ, ਜਿਨ੍ਹਾਂ ਨੂੰ ਦਿੱਤੀ ਸੀ ਉਹਨਾਂ ਨੇ ਫੇਰ ਇਹਨਾਂ ਨੂੰ ਗਾਂ ਸੇਲ ਕਰਤੀ।
ਬੱਚਾ ਵਿਖਾ ਦੇ।
ਤੇ ਬੱਚਾ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਲਓ ਜੀ, ਆਹ ਬੱਚਾ ਜੀ ਨਾ।
ਹਾਂਜੀ ਹਾਂਜੀ। ਮਹੀਨੇ ਦਾ ਮੰਨ ਲੈ ਭਲਾ 5 ਦਿਨ ਤੇ ਲਾ ਲੈ, ਕੋਈ 10 ਦਿਨ ਲਾ ਲੇ।
ਅੱਛਾ, ਠੀਕ ਆ। ਇਹ ਗਾਂ ਜੀ, ਇਹ 40,000 ਦੀ ਮਿਲ ਜੂਗੀ। ਸਤਿ ਸ਼੍ਰੀ ਅਕਾਲ ਜੀ।